ਅੱਜ ਤੁਹਾਡੇ ਸਾਹਮਣੇ ਮੈਂ ਇੱਕ ਕੌੜਾ ਸੱਚ ਸ਼ੁਰੂ ਕਰਨ ਲੱਗਿਆ। ਹੈ ਹਕੀਕਤ ਆ, ਇਹਨੂੰ ਕੋਈ ਮੰਨੇ ਚਾਹੇ ਨਾ ਮੰਨੇ। ਬੇਸ਼ੱਕ ਭਗਵੰਤ ਮਾਨ ਬਹੁਤੀਆਂ ਚੀਜ਼ਾਂ ਤੇ ਜਿਹੜਾ ਕੱਟੜਪਣੇ ਵਿੱਚ ਆ, ਬਹੁਤਿਆਂ ਨੂੰ ਜਲਦੀ ਜਿਹੜਾ ਗੱਲਬਾਤ ਨੂੰ ਜਿਹੜਾ ਸਹੀ ਢੰਗ ਦੇ ਨਾਲ ਲੈਂਦਾ ਗਾ, ਪਰ ਉੱਥੇ ਦੂਸਰੇ ਪਾਸੇ ਮੈਂ ਕਹਿ ਦੇਵਾਂ ਭਗਵੰਤ ਮਾਨ ਨੂੰ ਕਿ ਪੰਜਾਬ ਦੇ ਥਾਣਿਆਂ ਦੇ ਵਿੱਚ ਤੁਹਾਡੀ ਪੁਲਿਸ ਦੀ ਬਹੁਤ ਵੱਡੀ ਨਲਾਇਕੀ ਆ। ਤੁਹਾਡੀ ਪੁਲਿਸ ਦੇ ਕਰਕੇ ਬਹੁਤ, ਇਸ ਦੀਆਂ ਨਲਾਇਕੀਆਂ ਕਰਕੇ ਬਹੁਤੇ ਸਾਰੇ ਕਤਲ ਹੁੰਦੇ ਆ, ਬਹੁਤੇ ਸਾਰੀਆਂ ਵਾਰਦਾਤਾਂ ਹੁੰਦੀਆਂ ਨੇ ਤੁਹਾਡੀ ਪੁਲਿਸ ਕਰਕੇ। ਮੈਂ ਸਾਰੀ ਪੁਲਿਸ ਨੂੰ ਨਹੀਂ ਕਹਿ ਰਿਹਾ, ਕੁਝ ਪੁਲਿਸ ਕਰਕੇ, ਕੁਝ ਥਾਣਿਆਂ ਦੇ ਵਿੱਚ ਗੁੰਡਿਆਂ ਕਰਕੇ ਜਿਹੜਾ ਕਿ ਬਹੁਤ ਜ਼ਿਆਦਾ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ। ਉਹ ਨਲਾਇਕੀ ਕਰਕੇ 4-4, 8-8 ਦਿਨ ਦਰਖਾਸਤਾਂ ਦੇ ਕੇ ਬੰਦਾ 112 ਤੇ ਕਾਲ ਕਰਦੇ, ਕਿਤੇ ਜਾ ਕੇ ਥਾਣੇ ਦੇ ਵਿੱਚ ਦਰਖਾਸਤ ਦੇ ਦੇ, ਕਦੇ ਥਾਣੇ ਦੇ ਵਿੱਚ ਫੇਰ ਫੋਨ ਕਰ ਦੇਵੇ, ਕਦੇ ਫੇਰ 112 ਤੇ ਫੋਨ ਕਰ ਦੇਵੇ। ਪੁਲਿਸ ਇੱਕ ਗੇੜਾ ਮਾਰਨ ਤੋਂ ਬਾਅਦ ਕਿਸੇ ਨੂੰ ਫੜਦੀ ਨਹੀਂ, ਫੇਰ ਜਾ ਕੇ ਮੁੜ ਜਾਂਦੀ ਆ, ਫੇਰ ਮੁੜ ਕੇ ਨਹੀਂ ਆਉਂਦੀ, ਨਾ ਕਿਸੇ ਨੂੰ ਸੱਦਦੀ ਆ। ਇਹ ਅੱਜ ਦੀ ਹਕੀਕਤ ਮੈਂ ਜਿਹੜਾ ਦੱਸ ਦੇਵਾਂ, ਭਗਵੰਤ ਮਾਨ ਤੱਕ ਮੈਂ ਇਹ ਗੱਲ ਜਿਹੜੀ ਪਹੁੰਚਾ ਦੇਵਾਂ। ਰਿਕਾਰਡਿੰਗਾਂ ਮੌਜੂਦ ਆ, ਪੁਲਿਸ ਦੀ ਗੁੰਡਾਗਰਦੀ ਜਿਹੜੀ ਸਰੇਆਮ ਚੱਲ ਰਹੀ ਅੱਜ ਪੰਜਾਬ ਦੇ ਵਿੱਚ ਆ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਸੀ ਕਿ ਇੱਕ ਨਹੀਂ ਅਨੇਕਾਂ ਉਦਾਹਰਨਾਂ ਇਹੋ ਜਿਹੀਆਂ ਨੇ ਜਿਹੜੀਆਂ ਪੰਜਾਬ ਪੁਲਿਸ ਦੀਆਂ ਗੁੰਡਾਗਰਦੀਆਂ ਆ। ਨਰਿੰਦਰਦੀਪ ਮਾਰਿਆ ਬਠਿੰਡੇ ਵਾਲਾ, ਸੀਆਈਏ ਸਟਾਫ ਵੱਲੋਂ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਕਰੰਟ ਲਾ ਲਾ ਕੇ ਮਾਰ ਦਿੱਤਾ। ਕਰਨਲ ਬਾਠ ਦੀ ਕੁੱਟਮਾਰ ਹੋਈ ਆ ਪਟਿਆਲੇ ਦੇ ਵਿੱਚ, ਸਭ ਨੂੰ ਪਤਾ ਹੈਗਾ, ਹਾਲੇ ਤੱਕ ਇਨਸਾਫ ਨਹੀਂ ਮਿਲਿਆ। 4 ਮਹੀਨੇ ਤੋਂ ਉੱਪਰ ਦਾ ਸਮਾਂ ਮੈਨੂੰ ਲੱਗਦਾ ਹੋ ਚੱਲਿਆ ਹੈਗਾ। ਜਿਹੜੀ ਕਿ ਹਾਈ ਕੋਰਟ ਵੱਲੋਂ ਸਿੱਟ ਬਣਾਈ ਸੀ, ਜਿਹੜਾ ਕਿ ਉਹ ਸਿੱਟ ਦੇ ਥੱਲੇ ਬਣੀ ਹੋਈ ਚੰਡੀਗੜ੍ਹ ਦੀ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਪੰਜਾਬ ਦੇ ਚਾਰ ਇੰਸਪੈਕਟਰ ਤੇ ਇੱਕ ਕਾਂਸਟੇਬਲ ਨੂੰ ਜਿਹੜਾ ਫੜਨਾ ਸੀ, ਤੇ ਅੱਜ ਮੈਨੂੰ ਲੱਗਦਾ ਲਗਭਗ 4 ਮਹੀਨਿਆਂ ਦਾ ਸਮਾਂ ਹੋ ਗਿਆ, ਨਾ ਉਹ ਸਿੱਟ ਦੇ ਸਾਹਮਣੇ ਆਉਂਦੇ ਆ। ਪੰਜਾਬ ਦੇ ਵਿੱਚੋਂ ਕਿੱਥੇ ਚਲੇ ਗਏ ਆ, ਕਿੱਥੇ ਗਏ ਵਾ, ਕਿੱਥੇ ਕਿਹੜੀਆਂ ਏਸੀ ਦੀਆਂ ਉਹ ਮੌਜਾਂ ਲੈ ਰਹੇ ਆ, ਜਾਂ ਫਿਰ ਪੰਜਾਬ ਛੱਡ ਕੇ ਕਿੱਥੇ ਭੱਜ ਗਏ ਆ? ਸਭ ਤੋਂ ਵੱਡਾ ਇਹ ਸਵਾਲ ਆ। ਅੱਜ ਕਰਨਲ ਪਰਿਵਾਰ ਆ, ਜਿਹੜਾ ਫੌਜ ਦੇ ਵਿੱਚ ਕਰਨਲ ਹੋਵੇ, ਔਨ ਡਿਊਟੀ ਹੋਵੇ, ਜਿਹਦੇ ਪੁੱਤ ਨੂੰ ਤੇ ਜਿਹੜਾ ਕਰਨਲ ਨੂੰ ਕੁੱਟ-ਕੁੱਟ ਕੇ ਜਿਹੜਾ ਤੇ ਇਹਨਾਂ ਗੁੰਡਿਆਂ ਵੱਲੋਂ ਜਿਹੜਾ ਕੁੱਟਿਆ ਗਿਆ ਹੋਵੇ ਤੇ ਇਨਸਾਫ ਦੀ ਮੰਗ ਕਰਦੀ ਕਰਦੀ ਅੱਜ ਦਰ-ਦਰ ਉਸ ਦਾ ਪਰਿਵਾਰ ਜਿਹੜਾ ਭਟਕਦਾ ਫਿਰਦਾ। ਪਰ ਹਾਈ ਕੋਰਟ ਨੂੰ ਵੀ ਜਿਹੜਾ ਇਹਨਾਂ ਨੇ ਟਿੱਚ ਸਮਝਿਆ, ਨਾ ਹਾਈ ਕੋਰਟ ਵੱਲੋਂ ਅਜੇ ਤੱਕ ਇਹਨਾਂ ਨੂੰ ਪੀਓ ਡਿਕਲੇਅਰ ਕੀਤਾ ਗਿਆ ਤੇ ਨਾ ਹੀ ਸਿੱਟ ਦੇ ਸਾਹਮਣੇ ਆਉਂਦੇ ਆ ਤੇ ਨਾ ਹੀ ਇਹਨਾਂ ਨੂੰ ਕਿਸੇ ਨੇ ਗ੍ਰਿਫਤਾਰ ਕੀਤਾ। 307 ਦਾ ਇਰਾਦਾ ਜਿਹੜਾ ਕਾਤਲ ਹੋਵੇ, ਉਹ ਆਪਦੀ ਪੁਲਿਸ ਨੂੰ ਕਿੱਥੇ ਗ੍ਰਿਫਤਾਰ ਕਰਦੇ ਆ ਤੇ ਦੂਸਰੇ ਦੀ ਕਿੱਥੋਂ ਸੁਣਨਗੇ?
ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ ਫੇਕ, ਸਾਰਿਆਂ ਨੂੰ ਪਤਾ ਹੈਗਾ, ਬੱਚਾ ਕਿਡਨੈਪ ਮਾਮਲੇ ਦੇ ਵਿੱਚ ਆ। ਬਹੁਤ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ, ਜਿਹੜੀਆਂ ਬਹੁਤ ਇਹੋ ਜਿਹੀਆਂ ਉਦਾਹਰਨਾਂ ਨੇ ਪੰਜਾਬ ਦੇ ਵਿੱਚ। ਸਿੱਧੂ ਮੂਸੇਵਾਲੇ ਦਾ ਕਤਲ ਹੋਇਆਗਾ, ਪੁਲਿਸ ਦੀ ਅਣਗਹਿਲੀ, ਪੁਲਿਸ ਦੀ ਨਲਾਇਕੀ ਕਾਰਨ ਹੋਇਆ। ਅੱਜ ਪੰਜਾਬ ਦੇ ਵਿੱਚ ਇੱਕ ਹੋਰ ਵਾਰਦਾਤ ਵਾਪਰੀ ਆ, ਪੁਲਿਸ ਦੀ ਨਲਾਇਕੀ ਤੇ ਅਣਗਹਿਲੀ ਕਰਕੇ ਵਾਪਰੀ ਆ। ਪੁਲਿਸ ਨੂੰ ਜਿਹੜਾ ਕੋਈ ਫੋਨ ਕਰਦਾ, ਸਗੋਂ ਉਹਨੂੰ ਪੁੱਠਾ ਬੋਲਦੀ ਆ। ਇਹ ਕਹਿੰਦੇ ਆ ਕਿ ਸਤਿਕਾਰ ਕਰੋ ਪੁਲਿਸ ਦਾ, ਪੁਲਿਸ ਸਤਿਕਾਰ ਦੇ ਯੋਗ ਨਹੀਂ, ਲਾਇਕ ਨਹੀਂ। ਚੰਗੇ ਅਫਸਰਾਂ ਨੂੰ, ਚੰਗੇ ਸਿਪਾਹੀਆਂ ਨੂੰ, ਚੰਗੀਆਂ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਪੁਲਿਸ ਦੇ ਵਿੱਚ ਕੰਮ ਕਰਦੀਆਂ ਨੇ, ਤੇ ਉਹਨਾਂ ਦੀ ਜਿਹੜੀ ਇਹਨਾਂ ਲੋਕਾਂ ਨੇ, ਕੁਝ ਕੁ ਲੋਕਾਂ ਨੇ ਮਿੱਟੀ ਪਲੀਤ ਕੀਤੀ ਹੋਈ ਆ, ਜਿਹੜੇ ਕਿ ਪੁਲਿਸ ਦੇ ਵਿੱਚ ਇਹੋ ਜਿਹੇ ਹੰਕਾਰੀ ਬੰਦੇ ਭਰਤੀ ਕੀਤੇ ਆ, ਜਿਨ੍ਹਾਂ ਨੂੰ ਨਾ ਬੋਲਣ ਦਾ ਪਤਾ ਤੇ ਨਾ ਕੁਝ ਹੋਰ ਆ, ਤੇ ਸਿਰਫ ਜਿਹੜਾ ਕੰਪਲੇਂਟ ਕਰਦਾ ਉਹਦੇ ਉਲਟ ਹੀ ਬੋਲਦੇ ਆ, ਉਹਦੇ ਉਲਟ ਹੀ ਭੁਗਤਦੇ ਆ। ਤੇ ਬਹੁਤੇ ਸਾਰੇ ਮਾਮਲੇ ਆ ਤੁਹਾਡੇ ਇਲਾਕਿਆਂ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਜਾਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਾਂ ਹੋਰ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਅਜਿਹਾ ਰਾਜ ਗੁੰਡਾਗਰਦੀ ਦਾ ਜਿਹੜਾ ਪੁਲਿਸ ਦਾ ਚੱਲ ਰਿਹਾ ਹੈਗਾ। ਕਿੱਥੇ ਕਿੱਥੇ ਪੁਲਿਸ ਦੀਆਂ ਸੁਣਵਾਈਆਂ ਨਹੀਂ ਹੋ ਰਹੀਆਂ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਜੇਕਰ ਤੁਹਾਨੂੰ ਇਹ ਲੱਗਦਾਗਾ ਕਿ ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਤੇ ਇਸ ਵੀਡੀਓ ਨੂੰ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਡੀਜੀਪੀ ਭਗਵੰਤ ਮਾਨ ਕੋਲ ਤੇ ਗੌਰਵ ਆਜ਼ਾਦ ਕੋਲ ਜ਼ਰੂਰ ਪਹੁੰਚਾਉਣ ਦੀ ਖੇਚਲਾ ਕਰੋ। ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ ਕਿ ਤੁਸੀਂ ਕੰਪਲੇਂਟਾਂ ਕਰੋ ਉਹਨਾਂ ਪੁਲਿਸ ਅਫਸਰਾਂ ਦੇ ਖਿਲਾਫ, ਉਹਨਾਂ ਪੁਲਿਸ ਵਾਲਿਆਂ ਦੇ ਖਿਲਾਫ, ਜਿਹੜਾ ਕਿ ਤੁਹਾਨੂੰ ਨਿਆਂ ਨਹੀਂ ਦੇ ਰਹੇ। ਤੁਹਾਡੇ ਬੱਚਿਆਂ ਤੇ ਹਮਲਾ ਕਰਦਾ ਕੋਈ, ਜੇ ਕਹਿ ਦੇ ਕਿ ਫਲਾਨਾ ਚਿੱਟਾ ਫੜਿਆ ਜਾਂਦਾ, ਫਲਾਨੇ ਕੋਲੋਂ ਚਿੱਟਾ ਵੇਚਦਾ, ਤੇ ਪਰ ਉਸ ਜਿਹੜਾ ਸ਼ਿਕਾਇਤ ਕਰਦਾ ਉਹਨੂੰ ਧਮਕਾਇਆ ਜਾਂਦਾ, ਉਹਨੂੰ ਡਰਾਇਆ ਜਾਂਦਾ। ਇਹ ਹਾਲ ਅੱਜ ਪੰਜਾਬ ਦਾ, ਜਿੱਥੇ ਮਜੀਠੀਆ ਵਰਗੇ ਨੂੰ ਜਿਹੜਾ ਭਗਵੰਤ ਮਾਨ ਕਹਿੰਦਾ ਕਿ ਮੈਂ ਟੰਗ ਦੂੰਗਾ, ਫੜਿਆ ਹੋਇਆ ਹੈਗਾ ਡਰੱਗ ਦੇ ਮਾਮਲੇ ਦੇ ਵਿੱਚ ਆ। ਉੱਥੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਕਿ ਤੁਸੀਂ ਆਪਣੇ ਜ਼ਿਲ੍ਹੇ ਦੇ, ਪੰਜਾਬ ਦੇ ਜ਼ਿਲ੍ਹਿਆਂ ਦੇ ਥਾਣੇ ਨੇ ਜਿੰਨੇ, ਉੱਥੇ ਕਰਪਟ ਬੰਦੇ ਬੈਠੇ ਆ ਤੁਹਾਡੇ ਪੁਲਿਸ ਦੇ ਵਿੱਚ ਆ, ਉੱਥੇ ਤੁਹਾਡੀਆਂ ਕਾਲੀਆਂ ਭੇਡਾਂ ਬੈਠੀਆਂ ਪੁਲਿਸ ਦੇ ਵਿੱਚ ਆ, ਉਹਨਾਂ ਨੂੰ ਕਦੋਂ ਨੱਥ ਪਾਓਗੇ ਤੇ ਕਦੋਂ ਫੜੋਗੇ, ਇਹ ਜ਼ਰੂਰ ਦੱਸ ਦਿਓ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਅੱਜ ਹਾਲਾਤ ਜੋ ਬਣ ਰਹੇ ਨੇ ਉਹ ਮੈਂ ਬਿਆਨ ਕਰ ਰਿਹਾਗਾ ਕਿ ਪੁਲਿਸ ਦੀ ਨਲਾਇਕੀ ਕਾਰਨ ਅੱਜ ਕਤਲ ਹੋ ਰਹੇ ਆ, ਪੁਲਿਸ ਦੀ ਨਲਾਇਕੀ ਕਾਰਨ ਅੱਜ ਕ੍ਰਾਈਮ ਆ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕਿਉਂਕਿ ਪੁਲਿਸ ਹਫਤਾ ਹਫਤਾ ਜਿਹੜੀਆਂ ਕੰਪਲੇਂਟਾਂ ਨੇ, ਜਿਹੜਾ ਬੰਦਾ ਕੰਪਲੇਂਟ ਦਿੰਦਾਗਾ, ਜਿਹੜਾ ਬੰਦਾ ਦਰਖਾਸਤ ਦਿੰਦਾਗਾ, ਉਹਦੀ ਉਹ ਜਿਹੜੀ ਕੰਪਲੇਂਟ ਆ, ਦਰਖਾਸਤ ਆ, ਉਹ ਦਰਜ ਕੀਤੀ ਤਾਂ ਜਾਂਦੀ ਜ਼ਰੂਰ ਆ, ਪਰ ਉਹਨਾਂ ਜਿਹੜੇ ਕਿ ਕ੍ਰਾਈਮ ਕਰਦੇ ਆ ਬੰਦੇ, ਉਹਨਾਂ ਨੂੰ ਫੜਿਆ ਨਹੀਂ ਜਾਂਦਾ।
ਇਸ ਕਰਕੇ ਜਿਹੜਾ ਇਹ ਬਹੁਤ ਹੀ ਨਿੰਦਣਯੋਗ ਕਾਰਾ ਗਾ, ਜਿੱਥੇ ਪੰਜਾਬ ਦੀ ਪੁਲਿਸ ਉੱਪਰ ਲੋਕਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਸੀ, ਪਰ ਅੱਜ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖਿਓ। ਨਾਲ ਹੀ ਮੈਂ ਬੇਨਤੀ ਕਰਦਾ ਸਰੋਤਿਆਂ ਨੂੰ, MSTV Punjab ਨੂੰ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਇੱਕ ਗੁੰਡੇ ਵੱਲੋਂ, ਇੱਕ ਗੋਲਕ ਚੋਰ ਵੱਲੋਂ ਜਿਹੜਾ ਮੇਰਾ ਚੈਨਲ ਆ ਪੰਜਾਬੀ ਵਿਰਸਾ ਟੀਵੀ, ਉਹ ਬੰਦ ਕਰਾ ਦਿੱਤਾ। ਹੁਣ ਆਪਾਂ ਇਸ ਉੱਤੇ ਤੁਹਾਨੂੰ ਮਿਲਿਆ ਕਰਾਂਗੇ, ਹੁਣ ਤੁਹਾਨੂੰ ਖਬਰਾਂ ਇਸ ਉੱਤੇ ਦਿਆ ਕਰਾਂਗੇ, ਨਿੱਤ ਨਵੀਆਂ ਸਟੋਰੀਆਂ, ਕਹਾਣੀਆਂ ਤੇ ਖਬਰਾਂ ਦੇ ਅਹਿਮ ਮੁੱਦਿਆਂ ਦੀ ਆਪਾਂ ਚਰਚਾ ਕਰਿਆ ਕਰਾਂਗੇ। ਇਸ ਚੈਨਲ ਨੂੰ ਜਿਹੜਾ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।